ਦੇਖ ਸਕਦੇ ਹੋ ਦੋਸਤੋ, ਕਿਵੇਂ ਨਹਿਰ ਨੂੰ ਸਵੇਰ ਦੀ ਟੁੱਟੀ ਹੋਈ ਨੂੰ ਕਿਵੇਂ ਪੂਰਨ ਦੇ ਵਿੱਚ ਕੁਛ ਨਾ ਕੁਛ ਕਾਮਯਾਬੀ ਮਿਲੀ ਹੈ ਨੌਜਵਾਨਾਂ ਨੂੰ। ਸਾਰੇ ਪਿੰਡ ਦੀ ਮਦਦ ਦੇ ਨਾਲ ਇਹ ਕੰਮ ਹੋਇਆ ਜੇ ਕਹਿ ਦਈਏ। ਦੇਖ ਸਕਦੇ ਹੋ ਤਸਵੀਰਾਂ। ਬਹੁਤ ਜ਼ਿਆਦਾ ਝੋਨਾ ਆਲੇ ਦੁਆਲੇ ਜੋ ਕਹਿ ਦਈਏ ਸੈਂਕੜੇ ਏਕੜ ਝੋਨੇ ਦੇ ਉੱਪਰ ਦੀ ਪਾਣੀ ਫਿਰ ਚੁੱਕਿਆ ਹੈ। ਕੱਲਾ ਕੱਲਾ ਥੈਲਾ ਲਾਈਨ ਬਣਾ ਕੇ ਅੱਗੇ ਅੱਗੇ। ਜੋ ਨਹਿਰ ਟੁੱਟੀ ਹੈ, ਇਹਦੇ ਉੱਤੇ ਗੌਰ ਕਰਨ ਦੀ ਲੋੜ ਹੈ ਵੱਡੇ ਪੱਧਰ ਤੇ। ਆਹ ਦੇਖੋ, ਥਾਂ ਥਾਂ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਆਹ ਟੁੱਟੀ ਏ ਪਈ ਹੈ ਇੱਕ ਤਰ੍ਹਾਂ ਨਾਲ।
ਪਰ ਬੁਰਜੀ ਬੁਲਾ ਦੋ, ਉੱਥੇ ਨਹੀਂ ਕੋਈ ਆਇਆ।
ਉਹੀ ਗੱਲ ਹੈ ਜੀ, ਸਾਰੇ ਪਾਸੇ ਭ੍ਰਿਸ਼ਟਾਚਾਰ ਹੈ ਜਿਹੜਾ 100 ਨੰਬਰ ਫੈਲ ਚੁੱਕਿਆ ਉਹ।
50-50 ਹਜ਼ਾਰ ਲੈ ਕੇ ਉਹ ਖੜਨੇ ਐਨਕਾਂ ਲਈ ਤੜਕੇ, ਕੁਛ ਨਹੀਂ, ਕੋਈ ਨਹੀਂ ਮੰਗਾ ਰਹੇ, ਪਿੰਡ ਦੇ ਲੋਕ ਹਿੰਮਤ ਕਰ ਰਹੇ ਨੇ।
ਆਹ ਦੇਖ ਸਕਦੇ ਹੋ ਤਸਵੀਰਾਂ।
ਤੜਕੇ ਦੇ 19 ਨੰਬਰ ਬੁਰਜੀ 20 ਵਾਰ ਬੁਲਾ, ਤੁਸੀਂ ਵੀ ਖਬਰ ਲਾ ਕੇ ਆਏ ਹੋ ਪਹਿਲਾਂ, ਬੱਚਾ ਨਹੀਂ ਉੱਥੇ ਆਇਆ।
ਬਿਲਕੁਲ, ਖੱਡਾਂ ਪੈਣ ਕਾਰਨ ਇਹ ਜੇ ਕਹਿ ਦਈਏ ਵੀ ਲੀਕੇਜ ਕਾਰਨ ਆਹ ਦੇਖੋ ਲੋਕਾਂ ਨੂੰ ਕਿੰਨਾ ਭੁਗਤਣਾ ਪੈ ਰਿਹਾ ਹੈ। ਸਵੇਰ ਦੇ ਲੱਗੇ ਨੇ ਭੁੱਖੇ ਤਿਹਾਏ ਦੋ ਪਿੰਡ, ਆਹ ਦੇਖ ਲਓ ਕੀ ਨਤੀਜਾ ਭੁਗਤਣਾ ਪੈ ਰਿਹਾ ਇੱਕ ਲੀਕੇਜ ਦਾ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਲੀਕੇਜ ਕਾਰਨ ਨਹਿਰ ਟੁੱਟੀ ਹੈ ਇਹ। ਖੱਡਾਂ ਤੀਆਂ, ਖੱਡਾਂ ਬਾਹਰੋਂ ਬੰਦ ਕਰ ਜਾਂਦੇ ਤੇ ਪੈਂਚਰ ਲਾ ਜਾਂਦੇ ਤੇ ਅੰਦਰਲੇ ਪਾਸਿਓਂ ਬੰਦ ਹੋਊ ਕਿ ਬਾਹਰੋਂ? ਪਰ ਹਾਲਾਤ ਦੇਖ ਲਓ, ਆਹ ਦੇਖ, ਇੱਥੋਂ ਦੇਖ ਲਓ, ਇੱਥੋਂ ਦੇਖ ਲਓ, ਥਾਂ ਥਾਂ ਜਿੱਥੇ ਮਰਜ਼ੀ ਨਿਗਾਹ ਮਾਰ ਲਓ। ਹੁਣ ਵੀ ਖੱਡਾਂ ਨੇ, ਨਹਿਰ ਭਰ ਜਾਣ ਦੇ, ਜਦੋਂ ਨਹਿਰ ਭਰ ਗਈ ਤੁਹਾਨੂੰ ਖੱਡਾਂ ਦਿਖਾਵਾਂਗੇ। ਦਰਜਨਾਂ ਖੱਡਾਂ ਅੱਜ ਸਵੇਰੇ ਦੇਖੀਆਂ ਨੇ ਅਸੀਂ, ਨਹਿਰ ਭਰ ਜਾਣ ਦੋ, ਸਵੇਰੇ ਤੁਹਾਨੂੰ ਖੱਡਾਂ ਪਈਆਂ ਹੋਈਆਂ ਦਿਖਾਵਾਂਗੇ, ਪੈਂਦੀਆਂ ਤਾਜ਼ੀਆਂ ਬਿਲਕੁਲ। ਆਹ ਦੇਖ ਸਕਦੇ ਹੋ ਜੀ, ਨੌਜਵਾਨ ਲੱਗੇ ਹੋਏ ਨੇ ਵੱਡੀ ਪੱਧਰ ਤੇ, ਦੇਖ ਸਕਦੇ ਹੋ। ਤੇ ਇਧਰੋਂ ਲੱਗੇ ਹੋਏ ਨੇ, ਟਰਾਲੀ ਵੀ ਆ ਗਈ ਮਿੱਟੀ ਦੀ ਹੋਰ, ਆਹ ਦੇਖੋ।
ਵਿਚਾਲੇ, ਵਿਚਾਲੇ, ਵਿਚਾਲੇ।
ਆਹ ਦੇਖੋ, ਏਕੇ ਦਾ ਪ੍ਰਤੀਕ। ਬਹੁਤ ਬਹੁਤ ਧੰਨਵਾਦ ਨੌਜਵਾਨਾਂ ਦਾ ਜਿਹੜਾ ਏਕਾ ਅੱਜ ਨਜ਼ਰ ਆਇਆ। ਇਸੇ ਤਰ੍ਹਾਂ ਇਕੱਠੇ ਹੋ ਜਾਇਆ ਕਰੋ। ਕਹਿਣਾ ਕੁਛ? ਦੇਖ ਸਕਦੇ ਹੋ ਜੀ, ਮਿੱਟੀ ਦੀ ਟਰਾਲੀ ਹੋਰ ਆਈ ਹੈ। ਮਿੱਟੀ ਦੀ ਕਮੀ ਹੋ ਜਾਂਦੀ ਹੈ ਥੋੜੀ ਜੀ, ਮਿੱਟੀ ਦੂਰੋਂ ਆਉਂਦੀ ਹੈ ਲਗਭਗ 5-6 ਕਿਲੋਮੀਟਰ ਤੋਂ। ਬਲਵੀਰ ਹੈ। ਹਾਂ, ਹਾਂ, ਪਰ ਨੁਕਸਾਨ ਵੱਡਾ, ਨਹੀਂ ਰਾਤੋਂ ਰਾਤ ਪਿੰਡ 'ਚ ਪਾਣੀ ਵੜ ਜਾਂਦਾ। ਹਾਂ, ਲਗਭਗ ਇਹ ਤੇ ਹਜੇ ਲੱਗਣਗੇ, ਮਨ ਕਰੇ ਸਾਰੀ ਰਾਤ ਇਹ ਲੱਗ ਜੇ, ਇਹ ਐ ਨਹੀਂ ਭਰਦਾ ਹਜੇ।
ਪਾਣੀ ਪਿੱਛੋਂ ਘਟਿਆ ਕੁਛ? ਪਰਾਂ ਹੋ ਜਾਓ। ਦੇਖ ਸਕਦੇ ਹੋ ਜੀ ਤਸਵੀਰਾਂ, ਜਿਹੜੀ ਕਾਮਯਾਬੀ ਆ ਨੌਜਵਾਨ ਲੈਂਦੇ ਹੋਏ ਨਜ਼ਰ ਆ ਰਹੇ ਨੇ, ਤਸਵੀਰਾਂ ਦੇਖ ਸਕਦੇ ਹੋ।
ਖੜਿਆਲ, ਰਟੋਲਾ, ਕੱਠੇ, ਜਵੰਦੇ, ਸਾਰੇ ਪਿੰਡਾਂ ਦਾ, ਕੋਠਿਆਂ ਦਾ ਖੜਿਆ ਕੋਠ।